ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਉਹਨਾਂ ਵਾਸਤੇ ਆ ਜੋ ਜ਼ਿਆਦਾ ਲੰਬਾ ਸਮਾਂ ਝੁੱਕ ਕੇ ਕੰਮ ਕਰਦੇ ਨੇ। ਝੁੱਕ ਕੇ ਕੰਮ ਕਰਨ ਦੇ ਕਾਰਨ ਉਹਨਾਂ ਦੀ ਲੋਅਰ ਬੈਕ ਦੇ ਵਿੱਚ ਦਰਦ ਰਹਿੰਦਾ ਹੈ। ਅੱਜ ਮੈਂ ਤੁਹਾਨੂੰ ਇੱਕ ਅਜਿਹਾ ਘਰੇਲੂ ਉਪਾਅ ਦੱਸਣ ਲੱਗਿਆ ਜਿਸ ਨੂੰ ਤੁਸੀਂ ਘਰੇ ਵਰਤ ਕੇ ਆਪਣੇ ਕਮਰ ਦਰਦ ਤੋਂ ਹਮੇਸ਼ਾ ਵਾਸਤੇ ਛੁਟਕਾਰਾ ਪਾ ਸਕਦੇ। ਲੋਅਰ back pain ਖਤਮ ਕਰਨ ਵਾਸਤੇ, ਲੱਕ ਦਾ ਦਰਦ ਖਤਮ ਕਰਨ ਵਾਸਤੇ ਆਪਾਂ ਨੂੰ ਇੱਕ ਅਜਿਹਾ ਜੰਤਰ ਚਾਹੀਦਾ ਹੈ ਜਿਹਨੂੰ ਆਪਾਂ ਬੈਕ ਸਪੋਰਟ ਕਹਿੰਦੇ ਆ। ਅਗਰ ਤੁਹਾਡੇ ਕੋਲ ਇਹ ਚੀਜ਼ ਨਹੀਂ ਹੈਗਾ ਤਾਂ ਆਪਾਂ ਨੂੰ ਸਿੰਪਲ ਤੌਲੀਆ ਵੀ ਕੰਮ ਚਲਾ ਸਕਦੇ ਆ। ਸਿੰਪਲ ਤੌਲੀਏ ਨਾਲ ਵੀ ਆਪਾਂ ਆਪਣਾ ਕੰਮ ਚਲਾ ਸਕਦੇ ਆ। ਆਪਾਂ ਇਹ ਦੋ, ਮਤਲਬ ਕਿ ਦੋਨੋਂ ਪ੍ਰੋਡਕਟ ਦੀ ਮਦਦ ਨਾਲ ਆਪਣੇ ਲੋਅਰ back pain ਨੂੰ ਬਿਲਕੁਲ ਖਤਮ ਕਰ ਸਕਦੇ ਹਾਂ। ਦੋਸਤੋ, ਮੈਂ ਹੁਣ ਤੁਹਾਨੂੰ ਦੱਸਦਾ ਕਿ ਇਹ ਵਰਤਣਾ ਕਿੱਦਾਂ। ਅਗਰ ਤੁਹਾਡੇ ਇਹ ਏਰੀਏ ਦੇ ਵਿੱਚ ਦਰਦ ਹੁੰਦਾ ਹੈ, ਇੱਥੇ ਦਰਦ ਰਹਿੰਦਾ ਲੱਕ ਦੇ ਵਿੱਚ, ਤਾਂ ਤੁਸੀਂ ਕੀ ਕਰਨਾ ਹੈ, ਜਿਹੜਾ ਇਹ ਬੈਕ ਸਪੋਰਟ ਹੈ, ਇਸ ਨੂੰ ਇਸ ਤਰੀਕੇ ਰੱਖ ਕੇ ਇਹਦੇ ਉੱਪਰ ਸਿੱਧਾ ਪੈਣਾ ਹੈ ਘੱਟੋ ਘੱਟ 20 ਤੋਂ 25 ਮਿੰਟ। ਇਸ ਤਰ੍ਹਾਂ ਪੈਣ ਨਾਲ ਤੁਹਾਡੇ ਲੋਅਰ ਬੈਕ ਦਾ ਪੇਨ ਬਿਲਕੁਲ ਖਤਮ ਹੋ ਜਾਏਗਾ। ਅਗਰ ਦੋਸਤੋ ਤੁਹਾਡੇ ਕੋਲ ਇਹ ਚੀਜ਼ ਨਹੀਂ ਹੈਗੀ ਤਾਂ ਇਹਦੀ ਥਾਂ ਤੇ ਤੁਸੀਂ ਤੌਲੀਆ ਵਰਤ ਸਕਦੇ ਹੋ। ਜਿਸ ਤਰੀਕੇ ਇਹ ਬੈਕ ਸਪੋਰਟ ਰੱਖੀ ਹੈ, ਉਸ ਤਰੀਕੇ ਤੌਲੀਆ ਰੱਖ ਕੇ ਵੀ ਤੁਸੀਂ ਇਸ ਨੂੰ ਲੰਬੇ, ਮਤਲਬ ਕਿ 20 ਤੋਂ 25 ਮਿੰਟ ਲੇਟ ਸਕਦੇ ਹੋ। ਇਸ ਤਰੀਕੇ ਲੇਟਣ ਨਾਲ ਤੁਹਾਡਾ back pain ਬਿਲਕੁਲ ਖਤਮ ਹੋ ਜਾਏਗਾ। ਇਸ ਨੂੰ ਲੇਟਣ ਦਾ ਸਮਾਂ ਹੈਗਾ 20 ਤੋਂ 25 ਮਿੰਟ, 20 ਤੋਂ 25 ਮਿੰਟ ਸਵੇਰੇ, 20 ਤੋਂ 25 ਮਿੰਟ ਸ਼ਾਮ ਨੂੰ। ਧੰਨਵਾਦ ਦੋਸਤੋ।